ਸਿੰਦੂਰ ਤੋਂ ਬਾਅਦ ਪੰਜਾਬ ਜਿਹੜਾ ਆ ਉਸ ਨੂੰ ਲਗਾਤਾਰ ਟਾਰਗੇਟ ਕਰਿਆ ਜਾ ਰਿਹਾ ਆ ਔਰ ਇਸੇ ਚੱਕਰ ਦੇ ਵਿੱਚ ਇਹਤਿਆਤਨ ਜਿਹੜਾ ਆ ਸਭ ਕੁਝ ਵਰਤਿਆ ਜਾ ਰਿਹਾ। ਮਿਸ਼ਨ ਸਿੰਦੂਰ ਤੋਂ ਬਾਅਦ ਫਿਲਹਾਲ ਹੁਣ ਲੁਧਿਆਣਾ ਦੇ ਵਿੱਚ ਜਿਹੜਾ ਆ ਬੰਬ DC office ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਬਹੁਤ ਵੱਡੀ ਖਬਰ ਇਸ ਵੇਲੇ ਦੀ ਕਿ ਲੁਧਿਆਣਾ ਦੇ DC office ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਹੈ। ਹਾਲਾਂਕਿ ਉਪਚਾਰਿਕ ਤੌਰ ਦੇ ਉੱਤੇ ਇੱਥੇ ਸਾਰਾ ਕੁਝ ਚੈੱਕ ਕੀਤਾ ਗਿਆ, ਟ੍ਰੇਸਿੰਗ ਕੀਤੀ ਗਈ ਹੈ, ਸਿਸਟਮ ਪੂਰਾ ਦੇਖਿਆ ਗਿਆ ਹੈ, ਪਰ ਅਜੇ ਤੱਕ ਇੱਥੇ ਦਾ ਕੋਈ ਇਦਾਂ ਦਾ ਹੋਣ ਦਾ ਖਦਸ਼ਾ ਨਹੀਂ ਹੈ। ਪਰ ਬਹੁਤ ਵੱਡੀ ਤੇ ਅਹਿਮ ਖਬਰ ਹੈ, ਲੁਧਿਆਣਾ ਦੇ DC office ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ ਔਰ ਇਹ ਖਬਰ ਜਿਹੜੀ ਹੈ ਕਿਉਂਕਿ ਇੱਕਦਮ ਜਿਹੜਾ ਆ ਫੈਲਣੀ ਸ਼ੁਰੂ ਹੋ ਗਈ ਹੈ ਕਿ ਕਿਵੇਂ ਲੁਧਿਆਣਾ ਦਾ DC office ਜਿਹੜਾ ਹੈ ਉਸ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਹੈ। ਸਾਡੇ ਰਿਪੋਰਟਰ ਉੱਥੇ ਮੌਜੂਦ ਨੇ, ਮੈਂ ਕੋਸ਼ਿਸ਼ ਕਰ ਰਿਹਾ ਕਿ ਉਹਨਾਂ ਦੇ ਨਾਲ ਗੱਲਬਾਤ ਹੋ ਸਕੇ ਔਰ ਪਤਾ ਲੱਗ ਸਕੇ ਕਿ ਕਿਵੇਂ ਆ। ਔਰ ਫਿਲਹਾਲ ਜੀ ਮੇਰੇ ਨਾਲ ਨਰਿੰਦਰ ਮਹਿੰਦਰੂ ਜੀ ਨੇ, ਉਹਨਾਂ ਦੇ ਨਾਲ ਕੋਸ਼ਿਸ਼ ਕਰਦੇ ਆ ਗੱਲ ਕਰਨ ਦੀ। ਨਰਿੰਦਰ ਜੀ, ਤੁਸੀਂ ਉੱਥੇ ਹੋ ਸਾਹਮਣੇ ਮੌਕੇ ਤੇ, ਇਹ ਬੰਬ ਦੀ ਧਮਕੀ ਕਦੋਂ ਮਿਲੀ ਹੈ, ਕਿਵੇਂ ਮਿਲੀ ਹੈ ਤੇ ਕੀ ਕੀਤਾ ਜਾ ਰਿਹਾ?
ਬਿਲਕੁਲ, ਦੇਖੋ, ਇਹ ਜਿਹੜੀ ਆ ਪੁਲਿਸ ਨੂੰ ਜੋ ਸੂਤਰ ਜਾਣਕਾਰੀ ਮਿਲੀ ਹੈ ਕਿ ਪੁਲਿਸ ਨੂੰ ਇੱਕ ਮੇਲ ਰਾਹੀਂ ਇੱਕ ਧਮਕੀ ਆਈ ਹੈ, ਜਿੱਥੇ ਇਹ ਚੈਕਿੰਗ ਜਿਹੜੀ ਆ ਹੁਣ ਕੀਤੀ ਜਾ ਰਹੀ ਆ। DC ਦਫ਼ਤਰ ਦੇ ਵਿੱਚ ਕਈ ਤਰ੍ਹਾਂ ਦੇ ਵਿਭਾਗ ਜਿਹੜੇ ਹੈਗੇ ਨੇ, ਉਹਨਾਂ ਦੇ ਸਾਰੇ ਦਫ਼ਤਰ ਜਿਹੜੇ ਨੇ ਹੁਣ ਚੈੱਕ ਕੀਤੇ ਜਾ ਰਹੇ ਨੇ। ਮੌਕੇ ਤੇ ਜਿਹੜੀਆਂ ਡੌਗ ਸਕੁਆਡ ਦੀਆਂ ਟੀਮਾਂ ਬੁਲਾਈਆਂ ਗਈਆਂ ਨੇ, ਬੰਬ ਸਕੁਆਡ ਦੀਆਂ ਟੀਮਾਂ ਨੇ, ਪੁਲਿਸ ਦੇ ਆਲਾ ਅਧਿਕਾਰੀ ਜਿਹੜੇ ਨੇ ਉਹ ਚੈੱਕ ਕਰ ਰਹੇ ਨੇ। ਇੱਥੇ ਵੀ ਦੱਸਦੇ ਨੇ ਕਿ ਜੋ ਸੂਤਰ ਜਾਣਕਾਰੀ ਦੇ ਰਹੇ ਨੇ, ਹਰਿਆਣਾ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਕੋਈ ਥ੍ਰੈਟ ਦੀ ਕਾਲ ਹੈਗੀ ਆ, ਜਿੱਥੇ ਹਰਿਆਣਾ ਦੇ ਵਿੱਚ ਵੀ ਇਹ ਚੈਕਿੰਗ ਕੀਤੀ ਜਾ ਰਹੀ ਆ। ਪਰ ਫਿਲਹਾਲ ਲੁਧਿਆਣਾ ਦਾ ਡਿਪਟੀ ਜਿਹੜਾ ਕਮਿਸ਼ਨਰ ਦਫ਼ਤਰ ਹੈਗਾ ਵਾ, ਉੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਸਰਦਾਰ ਪਹੁੰਚੀ ਹੋਈ ਆ। ਪੁਲਿਸ ਵੱਖ-ਵੱਖ ਕਮਰਿਆਂ ਦੇ ਵਿੱਚ ਜਿਹੜੀ ਹੈ ਚੈਕਿੰਗ ਕਰ ਰਹੀ ਹੈ। ਹਾਲਾਂਕਿ ਪੁਲਿਸ ਦੇ ਅਧਿਕਾਰੀ ਇਹ ਕਹਿ ਰਹੇ ਨੇ ਕਿ ਰੂਟੀਨ ਦੀ ਚੈਕਿੰਗ ਹੈਗੀ ਆ, ਪਰ ਜੋ ਸੂਤਰ ਜਾਣਕਾਰੀ ਦੇ ਰਹੇ ਨੇ ਕਿ ਪੁਲਿਸ ਨੂੰ ਇੱਕ ਮੇਲ ਰਿਸੀਵ ਹੋਈ ਹੈ, ਜਿਸ ਤੋਂ ਬਾਅਦ ਅਚਾਨਕ ਜਿਹੜੀ ਆ DC ਦਫ਼ਤਰ ਦੀ ਜਿਹੜੀ ਸੁਰੱਖਿਆ ਵਧਾ ਦਿੱਤੀ ਗਈ ਹੈ। ਉੱਥੇ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਥਾਣਿਆਂ ਦੀ ਪੁਲਿਸ ਜਿਹੜੀ ਆ ਉਹ ਪਹੁੰਚੀ ਹੋਈ ਆ।
ਜੀ ਅੱਛਾ, ਜਦੋਂ ਤੁਸੀਂ ਗੱਲ ਕਰਦੇ ਹੋ ਤੇ ਬੰਬ ਸਕੁਐਡ ਜਿਹੜੇ ਆ, ਅਸੀਂ ਜਿਹੜੀਆਂ ਤਸਵੀਰਾਂ ਤੁਸੀਂ ਭੇਜ ਰਹੇ ਹੋ, ਦੇਖ ਰਹੇ ਹੋ ਕਿ ਉਹ ਅਲਾਰਮਿੰਗ ਸਿਸਟਮ ਦੇ ਨਾਲ ਚੈੱਕ ਕਰ ਰਹੇ ਆ, ਕੁਝ ਇਦਾਂ ਦਾ ਖਦਸ਼ਾ ਜਿਹੜਾ ਅੱਜ ਤੱਕ ਕੋਈ ਕਲੀਅਰ ਤਾਂ ਨਹੀਂ ਹੋਇਆ?
ਨਹੀਂ, ਦੇਖੋ, ਹਾਲੇ ਤੱਕ ਕੁਝ ਕਲੀਅਰ ਨਹੀਂ ਹੋ ਪਾਇਆ ਕਿੱਥੇ ਕੀ ਚੀਜ਼ ਪਈ ਹੈ ਜਾਂ ਕਿਸੇ ਨੇ ਕੀ ਧਮਕੀ ਦਿੱਤੀ, ਕੀ ਫੇਕ ਧਮਕੀ ਆਈ ਆ ਜਾਂ ਕਿਸੇ ਤਰ੍ਹਾਂ ਕੀ ਹੈਗੀ। ਪਰ ਪੁਲਿਸ ਵੱਲੋਂ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਉਸ ਮੇਲ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਮੇਲ ਕਿੱਥੋਂ ਆਈ ਹੈਗੀ ਆ, ਕਿਹੜੇ ਸਰਵਰ ਤੋਂ ਆਈ ਹੈ, ਉਸ ਦੀ ਵੀ ਜਾਂਚ ਹਲੇ ਫਿਲਹਾਲ ਪੁਲਿਸ ਕਰ ਰਹੀ ਹੈ। ਨਾਲ ਦੀ ਨਾਲ ਪੁਲਿਸ ਜਿਹੜੀ ਆ ਚੱਪਾ ਚੱਪਾ ਜਿਹੜਾ DC ਦਫ਼ਤਰ ਦਾ ਵਾ ਉਹ ਖੰਗਾਲ ਰਹੀ ਹੈ। ਬੇਸਮੈਂਟ ਤੋਂ ਲੈ ਕੇ ਉੱਪਰਲੀ ਛੱਤ ਤੱਕ ਜਿਹੜੀ ਆ ਪੁਲਿਸ ਉਹ ਪਹੁੰਚੀ ਆ। ਹਰ ਇੱਕ ਚੀਜ਼ ਜਿਹੜੀ ਆ ਖੰਗਾਲੀ ਜਾ ਰਹੀ ਆ। ਜੋ ਵੀ ਪੁਲਿਸ ਕੋਲ ਇਕਵਿਪਮੈਂਟ ਹੈ ਉਸ ਦੇ ਰਾਹੀਂ ਉਹ ਜਾਂਚ ਕੀਤੀ ਜਾ ਰਹੀ ਹੈ, ਕਿਤੇ ਕੋਈ ਚੀਜ਼ ਤਾਂ ਨਹੀਂ ਪਈ, ਜੇ ਕੋਈ ਧਮਕੀ ਆ ਸੱਚ, ਕੋਈ ਸੱਚ ਧਮਕੀ ਤਾਂ ਨਹੀਂ ਹੈਗੀ। ਇਹ ਸਾਰੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਹਾਲਾਂਕਿ ਲੋਕਾਂ ਨੂੰ ਇਹ ਵੀ ਇਸ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ ਕਿ ਲੋਕ ਪੈਨਿਕ ਨਾ ਹੋਣ, ਕਿਸ ਤਰ੍ਹਾਂ ਦੀ ਕੋਈ ਡਰ ਵਾਲਾ ਮਾਹੌਲ ਨਾ ਬਣ ਜਾਵੇ, ਇਹ ਵੀ ਜਿਹੜੀ ਹੈ ਧਿਆਨ ਰੱਖਿਆ ਜਾ ਰਿਹਾ ਵਾ ਚੈਕਿੰਗ ਦਾ।
ਬਹੁਤ ਸ਼ੁਕਰੀਆ ਨਰਿੰਦਰ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਤਾਂ DC office ਨੂੰ ਮੇਲ ਆਉਂਦਾ ਆ ਔਰ ਉਸ ਮੇਲ ਦੇ ਵਿੱਚ ਲਿਖਿਆ ਹੈ ਕਿ ਧਮਕੀ ਹੈ, ਬੰਬ ਨਾਲ ਉਡਾਉਣ ਦੀ ਧਮਕੀ ਲਿਖੀ ਗਈ ਹੈ ਔਰ ਉਸ ਤੋਂ ਬਾਅਦ ਜਿਹੜੀ ਹੈ ਸਿਕਿਉਰਿਟੀ ਤੇ ਚੌਕਸੀ ਜਿਹੜੀ ਹੈ DC office Ludhiana ਵਧਾ ਦਿੱਤੀ ਗਈ ਹੈ। ਫਿਲਹਾਲ ਤੁਹਾਨੂੰ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ DC office Ludhiana ਦੀਆਂ, ਜਿੱਥੇ ਕਿ ਤਸਵੀਰਾਂ ਤੋਂ ਪਤਾ ਲੱਗਦਾ ਹੈ ਕਿ ਉੱਥੇ ਚੈਕਿੰਗ ਕਰਾਈ ਜਾ ਰਹੀ ਹੈ ਔਰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ DC office ਨੂੰ।